ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ। ਅੱਛਾ, ਆਵਾਜ਼ ਕਿਉਂ ਮਿੱਠੀ ਜੀ ਆਈ ਹੈ, ਠੰਡੀ ਜੀ ਆਈ?
ਸਾਰੇ ਬੋਲੋ, ਉੱਚੀ ਬੋਲੋ, ਆਵਾਜ਼ ਮਾਰੇ,
ਧਿਆਨ ਰੱਖਿਓ, ਪਹਿਲਾਂ ਸੁਣ ਲਓ।
ਆਵਾਜ਼ ਦਿਓ।
ਤੁਸੀਂ ਬੋਲਣ ਦੀ ਲੋੜ ਕਿਉਂ, ਪਹਿਲਾਂ ਇਹ ਬੋਲ ਪੁੱਛ ਲਓ ਮੇਰੇ ਤੋਂ।
ਹੈਲੋ,
ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਰਾ ਹੈ ਕਿ ਜਿਨ੍ਹਾਂ ਨੇ ਜਿਨ੍ਹਾਂ ਨੇ ਤੁਹਾਡੇ ਲਈ ਬੜੇ ਔਖੇ ਹੋ ਕੇ ਸੰਘਰਸ਼ ਕਰਕੇ ਤੁਹਾਨੂੰ ਹੱਕ ਲੈ ਕੇ ਦਿੱਤੇ ਨੇ।
ਆ ਜਾ ਛੇਤੀ, ਆ ਜਾ, ਆ ਜਾ ਕਰੀ।
ਉਸ ਤੋਂ ਪਹਿਲਾਂ ਮਨੂਵਾਦੀਆਂ ਦਾ ਸੰਵਿਧਾਨ ਸੀ, ਤੁਸੀਂ ਵੋਟ ਨਹੀਂ ਪਾ ਸਕਦੇ ਸੀ, ਤੁਸੀਂ ਆਪਣੀ ਪ੍ਰਾਪਰਟੀ ਨਹੀਂ ਬਣਾ ਸਕਦੇ ਸੀ, ਤੁਸੀਂ ਆਪਣੇ ਆਪਣੇ ਬੱਚਿਆਂ ਨੂੰ ਪੜ੍ਹਾ ਨਹੀਂ ਸਕਦੇ ਸੀ, ਤੁਸੀਂ ਪਾਣੀ ਨਹੀਂ ਪੀ ਸਕਦੇ ਸੀ। ਉਹਨਾਂ ਦਿਨਾਂ 'ਚੋਂ ਨਹਿਰ 'ਚੋਂ ਤੇ ਛੱਪੜ 'ਚੋਂ ਲੋਕ ਪਾਣੀ ਪੀਂਦੇ ਸੀ। ਉਹਨਾਂ ਨੇ ਸਾਡੇ ਲਈ ਪੱਚੀ ਸਾਲ ਸੰਘਰਸ਼ ਕਰਕੇ ਚਾਰ ਆਪਣੇ ਸਾਹਿਬਜ਼ਾਦਿਆਂ ਨੂੰ ਗਰੀਬੀ ਦੀ ਦਿਸ਼ਾ 'ਚ ਸ਼ਹੀਦ ਕੀਤਾ। ਤਾਂ ਪੜ੍ਹੇ, ਪੜ੍ਹਨ ਤੋਂ ਬਾਅਦ 'ਚ ਸੰਘਰਸ਼ ਕੀਤਾ ਪੂਰਾ। ਗਾਂਧੀ ਜਿਹੜਾ ਅੱਜ ਨੋਟਾਂ ਨਾਲ ਆਉਂਦਾ ਨਾ, ਉਹਦੇ ਨਾਲ ਅੜ ਕੇ ਰਹੇ। ਤਾਂ ਸਭ ਤੋਂ ਵੱਡਾ ਯੋਗਦਾਨ ਔਰਤਾਂ ਨੂੰ ਲੈ ਕੇ ਦਿੱਤਾ। ਨਹੀਂ ਤਾਂ ਉਹਨਾਂ ਦੇ ਸੰਵਿਧਾਨ ਦੇ ਵਿੱਚ ਸੀਗਾ, ਔਰਤ ਜਦੋਂ ਬੰਦਾ ਮਰ ਜਾਂਦਾ ਸੀ ਤੇ ਔਰਤ ਨੂੰ ਜੀਵੀ ਨੂੰ ਸਾੜ ਦਿੰਦੇ ਸੀ, ਹੈਨਾ? ਪਤਾ ਨਾ ਹੈ?
ਸੁੰਦਰ ਹੀ ਤੁਹਾਡੇ।
ਔਰ ਬੁੜੀ ਇੱਕ ਕਹਿ ਜਾਂਦਾ ਸੀ, ਪੈਰ ਦੀ ਜੁੱਤੀ ਆ, ਪਾਈ ਪਾਈ, ਨਹੀਂ ਪਾਈ ਤੇ ਨਹੀਂ ਪਾਈ। ਕੋਈ ਬਹੁਤ ਬੁਰਾ ਲੇਖਾ ਸੀਗਾ। ਬਾਬਾ ਸਾਹਿਬ ਦੀ ਬਦੌਲਤ ਔਰਤ ਨੂੰ ਅਧਿਕਾਰ ਮਿਲਿਆ ਕਿ ਜਿਹੜੀ ਔਰਤ ਸ਼ਾਦੀਸ਼ੁਦਾ ਘਰੇ ਕਰਕੇ ਆਈ, ਉਹ ਬਰਾਬਰ ਦੀ ਮਾਲਕ ਆ ਘਰ ਦੀ, ਬੱਚਿਆਂ ਦੀ, ਪ੍ਰਾਪਰਟੀ ਦੀ, ਪੜ੍ਹਨ ਦੀ, ਰਾਜਨੀਤਿਕ ਖੜਨ ਦੀ, ਨੌਕਰੀਆਂ ਦੀ ਬਰਾਬਰ ਦਾ ਅਧਿਕਾਰ ਲੈ ਕੇ ਦਿੱਤਾ। ਉਹਨਾਂ ਦੇ ਸੰਵਿਧਾਨ ਦੇ ਮੁਤਾਬਕ ਸ਼੍ਰੀਮਤੀ ਇੰਦਰਾ ਗਾਂਧੀ ਔਰਤ ਪ੍ਰਧਾਨ ਮੰਤਰੀ ਰਹਿ ਕੇ ਗਈ। ਤਾਂ ਉਹਨਾਂ ਨੇ ਸਾਡੇ ਲਈ ਬਹੁਤ ਕੁਝ ਲੈ ਕੇ ਦਿੱਤਾ। ਆਪਣਾ ਰੂਮ ਰੂਮ ਕਰਜ਼ਾਈ ਆ। ਅਸੀਂ ਉਹਨਾਂ ਦੇ ਸੰਵਿਧਾਨ ਦੇ ਮੁਤਾਬਕ ਕੰਮ ਕਰਦੇ ਹਾਂ। ਤਾਂ ਜਦੋਂ ਅਸੀਂ ਨਾਅਰਾ ਲਾਉਂਦੇ ਹਾਂ ਤੇ ਬੜੀ ਠੰਡੀ ਜਿਹੀ ਆਵਾਜ਼ ਆਉਂਦੀ ਹੈ ਜੀ। ਹੁਣ ਘੁਮਾਓ ਤੇ ਨਾਅਰਾ ਜ਼ੋਰ ਨਾਲ ਲਾਉਣਾ, ਇਹਦੇ 'ਚ ਸ਼ਰਮ ਵਾਲੀ ਗੱਲ ਨਹੀਂ ਹੈ।
ਬੋਲੋ।
ਜੈ ਭੀਮ।
ਜੈ ਭਾਰਤ,
ਪਿੱਛੇ ਫੇਰ ਨਹੀਂ ਆਵਾਜ਼ ਆਈ।
ਉਹ ਅੜ ਜਾਂਦੇ ਸਾਰੇ।
ਜੈ ਭੀਮ, ਜੈ ਭਾਰਤ।
ਜੈ ਭਾਰਤ,
ਠੀਕ ਹੋ ਗਿਆ, ਅੱਗੇ ਸਾਰੇ ਲੈ ਕੇ ਆਵਾਜ਼ ਆ।
ਜੈ ਭਾਰਤ ਤਾਂ ਕਹਿ ਸਕਦੇ।
ਆਹੋ, ਇਹਨਾਂ ਦਾ ਕਹਿ
ਅੱਛਾ, ਹੁਣ ਤੁਸੀਂ ਅੱਜ ਜਿਹੜੀ ਮੀਟਿੰਗ ਕਰ ਰਹੇ ਹੋ,
ਉਹ
ਅੱਜ ਲਗਭਗ ਮੱਲਾਂ ਵਾਲੇ ਦੇ ਵਿੱਚ ਇੱਥੋਂ ਥਾਣਾ ਤੇ ਅੱਡਾ ਤੁਹਾਡਾ ਲਗਭਗ ਡੇਢ ਦੋ ਕਿਲੋਮੀਟਰ। ਭੈਣ ਜੀ, ਕੀ ਨਾਮ ਆ, ਕੀ ਨਾਮ ਆ ਤੁਹਾਡਾ?
ਦੋ ਕਿਲੋਮੀਟਰ ਬਣ ਜਾ। ਭਜਨ ਕਰੋ।
ਹਰਭਜਨ ਕੌਰ। ਭੈਣ ਜੀ, ਤੁਸੀਂ ਇੱਥੋਂ ਦੇ ਜੱਦੀ ਰਹਿੰਦੇ ਹੋ?
ਅਸੀਂ ਇੱਥੋਂ ਦੇ ਬਾਰਾਂ ਸਾਲ ਹੋ ਗਏ ਨੇ ਸਾਨੂੰ ਇੱਥੇ ਆਏ ਨੂੰ, ਜੱਦੀ ਮੇਰੇ ਦਾਦਕੇ ਨਾਨਕੇ ਇੱਥੇ ਹੀ ਸੀ।
ਇੱਥੇ ਨੇ ਔਰ ਲਗਭਗ ਡੇਢ ਦੋ ਕਿਲੋਮੀਟਰ ਦੂਰੀ ਤੇ ਬੈਠੇ ਹੋ।
ਹਾਂ, ਦੋ ਕਿਲੋ।
ਤਾਂ ਤੁਸੀਂ ਅੱਜ ਦੀ ਮੀਟਿੰਗ ਜਿਹੜੀ ਕਰਾਈ ਆ, ਤੁਸੀਂ ਸਾਰੇ ਹੀ ਚਾਹਵਾਨ ਹੋ ਕਿ ਨਰੇਗਾ ਦਾ ਕੰਮ ਚੱਲੇ।
ਹਾਂ, ਨਰੇਗਾ ਦਾ ਕੰਮ ਚੱਲੇ, ਸਾਰੇ ਹੀ ਚਾਹਵਾਨ ਜਿੰਨੇ।
ਲੱਭਣਾ ਚਾਹੀਦਾ। ਅਸੀਂ ਤਾਂ ਅੱਗੇ ਇਹੋ ਜਿਹੇ ਲੱਭਦੇ ਫਿਰਦੇ, ਬੰਦਾ ਕੋਈ ਲੱਭੇ ਸਾਨੂੰ ਕੋਈ ਅਫਸਰ
ਅੱਛਾ
ਹਾਂ।
ਵੀ ਜਿਹਦੇ ਨਾਲ ਅਸੀਂ ਇਕੱਠੇ ਹੋਈਏ ਤੇ ਗੱਲ ਕਰੀਏ।
ਚਲੋ, ਮੈਂ ਦੱਸਣਾ ਚਾਹੂੰਗਾ ਕਿ ਨਰੇਗਾ ਸ਼ੁਰੂ ਕਿੱਥੋਂ ਹੋਈ ਸੀਗੀ, ਪਹਿਲੋਂ ਉਹਦੇ ਬਾਰੇ ਸਮਝ ਲਿਓ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਉੱਨੀ ਸੌ ਬਵੰਜਾ ਦੇ ਵਿੱਚ ਸੰਵਿਧਾਨ ਬਣਾਇਆ ਸੀਗਾ, ਜਿਹਦੇ ਵਿੱਚ ਲਿਖਿਆ ਸੀ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਏਗਾ। ਤਾਂ ਉੱਨੀ ਸੌ ਬਵੰਜਾ ਦਾ ਕਾਨੂੰਨ ਬਣਿਆ ਤੇ ਦੋ ਹਜ਼ਾਰ ਪੰਜ ਚ ਉਸ ਕਾਨੂੰਨ ਦੀ ਸੋਧ ਕੀਤੀ, ਜਿਹਦੇ ਵਿੱਚ ਲਿਖਿਆ ਰੋਜ਼ਗਾਰ ਗਰੰਟੀ ਯੋਜਨਾ ਐਕਟ ਦੋ ਹਜ਼ਾਰ ਪੰਜ ਦਾ ਇੱਕ ਕਾਨੂੰਨ ਬਣ ਗਿਆ ਸੀ। ਦੋ ਹਜ਼ਾਰ ਪੰਜ ਦਾ ਕਾਨੂੰਨ ਬਣਿਆ, ਜਿਹਦੇ ਵਿੱਚ ਹਰ ਘਰ ਹਰ ਸਾਲ ਪੱਚੀ ਤੋਂ ਲੈ ਕੇ ਤੀਹ ਹਜ਼ਾਰ ਰੁਪਈਆ ਹਰ ਘਰ ਤੇ ਹਰ ਸਾਲ ਦਾ ਗਰੀਬ ਘਰ 'ਚ ਆਣਾ ਸੀਗਾ।
ਆ ਜਾਓ ਅੱਗੇ।
ਲੇਕਿਨ ਸਰਕਾਰ ਨੇ ਜ਼ਿੰਮੇਵਾਰੀ ਕਿਹਦੀ ਲਾਈ ਕਿ ਜਿਹੜੇ ਲੋਕ ਹੱਥ ਜੋੜ ਕੇ ਵੋਟ ਮੰਗਣ ਆਉਂਦੇ ਆ।
ਉਹ ਤਗੜੇ ਖਾ ਜਾਂਦੇ ਸੀ।
ਹਾਂਜੀ,
ਤਗੜੇ ਖਾ ਜਾਂਦੇ ਸੀ, ਮਾੜਿਆਂ ਨੂੰ ਦਿੰਦੇ ਕੋਈ ਨਹੀਂ।
ਦੋ ਮਿੰਟ ਤੇਰੇ ਨਾਲ ਵੀ ਗੱਲ ਕਰਾਂਗੇ। ਹਾਂ, ਤੈਨੂੰ ਨੰਬਰ ਦਿੰਨੇ ਆ, ਪਰ ਗੱਲ ਥੋੜੀ ਜਿਹੀ ਸਮਝ ਲਓ, ਵਿੱਚ ਕੱਟ ਨਾ ਕਰੋ, ਕਿਉਂਕਿ ਜਿਹੜੀ ਮੈਂ ਸਮਝ ਬਣਾਉਣੀ ਆ ਉਹ ਤੁਹਾਡੀ ਸਮਝ, ਆਪਾਂ ਜਦੋਂ ਗੱਲ ਕਰਨ ਲੱਗ ਗਏ ਉਹ ਸਮਝ ਟੁੱਟ ਗਈ, ਹੈਨਾ।
ਚੁੱਪ ਚੁੱਪ ਕਰਕੇ ਬੈਠ।
ਦੇਖੋ, ਸਰਕਾਰ ਨੇ ਜ਼ਿੰਮੇਵਾਰੀ ਉਹਨਾਂ ਲੋਕਾਂ ਦੀ ਲਾਈ ਸੀ ਕਿ ਜਿਹੜੇ ਲੋਕ ਹੱਥ ਜੋੜ ਕੇ ਨੀਵੇਂ ਹੋ ਕੇ ਆਉਂਦੇ ਆ। ਕਾਨੂੰਨ ਨੇ ਉਹਨਾਂ ਨੂੰ ਕਿਹੜੀ ਜਗ੍ਹਾ ਦਿੱਤੀ ਕਿ ਉਹ ਪਬਲਿਕ ਦੇ ਨੁਮਾਇੰਦੇ ਆ, ਪਬਲਿਕ ਦੇ ਨੁਮਾਇੰਦੇ ਆ, ਨੀਵੇਂ ਲੋਕ ਹੋ ਕੇ ਆਏ, ਪਬਲਿਕ ਦੇ ਦਿਲ ਵਿੱਚ ਦਇਆ ਆਈ, ਪਬਲਿਕ ਨੇ ਵੋਟ ਪਾਈ ਤੇ ਉਹਨਾਂ ਦੀ ਜ਼ਿੰਮੇਵਾਰੀ ਕਾਹਦੇ ਲਈ ਆ ਕਿ ਪਬਲਿਕ ਦਾ ਵਿਕਾਸ ਕਰਨਾ, ਪਬਲਿਕ ਦਾ ਰੁਜ਼ਗਾਰ ਲਾਗੂ ਕਰਨਾ, ਪਬਲਿਕ ਨੂੰ ਇਨਸਾਫ ਦਿਵਾਉਣਾ, ਪਬਲਿਕ ਦੇ ਬੱਚਿਆਂ ਦੇ ਵਿੱਚ ਚੰਗਾ ਚੰਗਾ ਭਵਿੱਖ 'ਚ ਮਤੇ ਪਾਸ ਕਰਕੇ ਦੇਣੇ, ਇਹ ਉਹਨਾਂ ਦੀ ਜ਼ਿੰਮੇਵਾਰੀ ਆ। ਲੇਕਿਨ ਸਾਨੂੰ ਗਰੀਬੀ ਨੇ ਤੇ ਸਾਡੀ ਅਨਪੜ੍ਹਤਾ ਨੇ ਔਰ ਮਜਬੂਰ ਕਰਤਾ ਕਿ ਉਹਨਾਂ ਅੱਗੋਂ ਅਸੀਂ ਬੋਲ ਨਹੀਂ ਸਕਦੇ, ਤਾਂ ਉਹ ਮਨ ਮਰਜ਼ੀ ਕਰਦੇ ਰਹੇ, ਮਨ ਮਰਜ਼ੀ ਕਰਦੇ ਰਹੇ। ਔਰ ਦੋ ਹਜ਼ਾਰ ਪੰਜ ਦਾ ਕਾਨੂੰਨ ਬਣਿਆ, ਅੱਜ ਦੋ ਹਜ਼ਾਰ ਪੱਚੀ ਚੜ੍ਹਨ ਵਾਲਾ, ਤਿੰਨ ਮਹੀਨੇ ਚਾਰ ਮਹੀਨੇ ਘੱਟ ਨੇ ਔਰ ਵੀਹ ਸਾਲ ਹੋ ਜਾਣੇ ਨੇ। ਵੀਹਾਂ ਸਾਲਾਂ 'ਚ ਨਰੇਗਾ ਵੀ ਇੱਥੇ ਸੀ, ਤੁਸੀਂ ਵੀ ਇੱਥੇ ਸੀ, ਤੇ ਪੰਜਾਂ ਸਾਲਾਂ ਬਾਅਦ ਸਰਪੰਚ ਐਮ ਐਲ ਏ ਚੇਅਰ ਬਦਲਦਾ ਔਰ ਚਾਰ ਸਰਪੰਚ ਬਦਲ ਗਏ ਤੇ ਚਾਰ ਚੇਅਰਮੈਨ ਬਦਲ ਗਏ, ਚਾਰ ਐਮ ਐਲ ਏ ਬਦਲ ਗਏ, ਚਾਰ ਐਮ ਪੀ ਬਦਲ ਗਏ, ਲੇਕਿਨ ਨਰੇਗਾ ਕਿਸੇ ਨੇ ਨਹੀਂ ਚਲਾਈ, ਨਹੀਂ ਨਾ ਚਲਾਈ।
ਕਿਸੇ ਨੇ ਗੱਲ ਨਹੀਂ ਸੁਣੀ। ਨਾ।
ਤੁਸੀਂ ਕਹਿ ਸਕਦੇ ਹੋ ਕਿ ਜਿਹੜੇ ਲੋਕਾਂ ਨੂੰ ਚੁਣਿਆ ਉਹ ਲੋਕ ਬੇਈਮਾਨ ਆ,
ਅਸੀਂ ਸਭ
ਬੇਈਮਾਨ ਉਹ ਆਪ ਵੀ ਬੇਈਮਾਨ,
ਉਹ ਬੇਈਮਾਨ।
ਉਹ ਤਾਂ ਸਿਆਣਦੇ ਆ ਬੇਈਮਾਨ।
ਆਪ ਵੀ ਬੇਈਮਾਨ।
ਨਹੀਂ, ਉਹ ਬੇਈਮਾਨ ਉਹਨਾਂ ਪਹਿਲੇ ਹੀ ਆ ਕਰਕੇ ਨਾ ਪਰਚੀਆਂ ਪੈਸੇ ਕਢਾ ਕੇ ਤੇ ਕਾਪੀਆਂ ਦਿੱਤੀਆਂ ਤੇ ਚਲਾ ਚਲੋ ਵੀ।
ਉਹ ਲੱਗਦਾ ਢਿੱਡ ਭਰਦੇ ਬਸ ਤਗੜੇ ਬੰਦੇ।
ਤੇਰੀ ਗੱਲ ਦਾ ਜਵਾਬ ਦਊਂਗਾ, ਮੇਰੇ ਕੋਲ ਹੈਗਾ, ਪਰ ਮੈਨੂੰ ਆਪਦੀ ਗੱਲ ਕਰ ਲੈਣ। ਪਰ ਕਾਨੂੰਨ ਕੀ ਕਹਿੰਦਾ, ਧਿਆਨ ਕਰਿਓ। ਪਰ ਤੁਸੀਂ ਗਲਤੀਆਂ ਕਿੱਥੇ ਕਿੱਥੇ ਕਰਦੇ ਰਹੇ? ਭੈਣ ਜੀ ਅੱਗੇ ਆ ਜਾਓ, ਆ ਜਗ੍ਹਾ ਖਾਲੀ ਹੈ।
ਆਜੋ ਅੱਗੇ, ਗੱਲ ਸੁਣੋ, ਫਿਰ ਭਲਕੇ ਆਖਿਆ
ਆ ਪਿਆ ਭੱਜਣਾ
ਤੁਸੀਂ ਹੋ ਜਾਓ, ਨਹੀਂ ਬਹਿਣ ਦੇ, ਤੂੰ ਇਹ ਪੁੱਤ ਬਹਿਣ ਦੇ, ਆ ਜਾਓ।
ਜੇ ਵੀ ਸਾਨੂੰ ਪਤਾ ਹੀ ਨਹੀਂ ਲੱਗਿਆ।
ਕਾਨੂੰਨ ਕਾਨੂੰਨ ਕਿਹੜੀ ਜਗ੍ਹਾ ਉਹਨਾਂ ਨੂੰ ਦਿੰਦਾ ਹੈ, ਧਿਆਨ ਕਰਿਓ।
ਅਗਾਂਹ ਆਜੋ।
ਉਹ ਪਬਲਿਕ ਦੇ ਨੁਮਾਇੰਦੇ ਆ, ਪਬਲਿਕ ਨੂੰ ਉਹਨਾਂ ਨੇ ਲੁੱਟਣਾ ਸ਼ੁਰੂ ਕਰਦਾ। ਪਰ ਅਸੀਂ ਗਲਤੀਆਂ ਕਿੱਥੇ ਕਰਦੇ ਆ? ਆ ਹੁਣ ਬਾਈ ਗਰੀਬ ਗਰੀਬ ਕਰਕੇ ਬੋਲਦਾ ਹੈ, ਆ ਬਾਈ ਮੇਰੇ ਚਿਹਰੇ ਵੱਲੇ ਵੇਖੀ ਜਾਂਦਾ, ਇਹ ਗਲਤੀਆਂ ਕਰਦੇ ਰਹੇ ਨੇ, ਹੈਨਾ? ਇਹ ਜਦੋਂ ਕਿਤੇ ਬੈਠਦੇ ਸੀਗੇ, ਮੁੱਛਾਂ ਨੂੰ ਵੱਟ ਚੜਾਉਂਦੇ ਸੀ, ਮੇਰੀ ਅਕਾਲੀ ਪਾਰਟੀ ਆ, ਇਧਰੋਂ ਕਹਿੰਦਾ ਸੀ ਇੱਕ ਮੇਰੀ ਕਾਂਗਰਸ ਪਾਰਟੀ ਆ, ਹੈਨਾ?
ਸਹੀ ਗੱਲ ਹੈ।
ਜਦੋਂ ਉਹਨਾਂ ਨੇ ਵੋਟ ਲਈ ਆਣਾ ਤੇ ਮਾੜਾ ਜਿਹਾ ਕੈਮਰਾਮੈਨ ਘੁਮਾਇਓ, ਇਹੋ ਜਿਹੇ ਸਾਡੇ ਬਜ਼ੁਰਗਾਂ ਨੂੰ ਕਹਿਣਾ, ਆਹ ਸਾਡਾ ਮਾਸੜ ਆ, ਆਹ ਸਾਡਾ ਫੁੱਫੜ ਆ, ਆਹ ਸਾਡਾ ਚਾਚਾ, ਆਹ ਸਾਡਾ ਤਾਇਆ, ਆਹ ਸਾਡਾ ਪ੍ਰਾਹੁਣਾ ਹੈ।
ਇਹਨਾਂ ਵੋਟਾਂ ਸਾਡੇ ਹੱਥ 'ਚ ਹੀ ਨੇ।
ਐਵੇਂ ਕਰਦੇ, ਹੈ ਨਾ?
ਉਹਨੇ ਐਵੇਂ ਐਵੇਂ ਕਰਦੇ ਨੇ ਕਿ ਹੋਰ ਕੀ ਗੱਲ ਕਰਨੀ।
ਤੇ ਅਸੀਂ ਵੀ ਉੱਥੇ ਆਇਆ ਪਸਮ ਜਾਂਦੇ ਜਿਵੇਂ ਮੱਝ ਨੂੰ ਟੀਕਾ ਲਾਈਦਾ, ਹੈ ਨਾ?
ਟੀਕਾ ਲੱਗ ਜਾਂਦਾ, ਸਹੀ ਗੱਲ।
ਕਿਉਂ ਜੀ, ਐਵੇਂ ਹੀ?
ਗਲਾਸੀ ਲੈ ਜਾਂਦੀ ਨਾ ਖਿੱਚ ਕੇ।
ਅਗਲੀ ਗੱਲ, ਤੁਸੀਂ ਜਦੋਂ ਮਰਜ਼ੀ ਧਿਆਨ ਰੱਖਿਓ, ਆਪਣੀਆਂ ਗਲਤੀਆਂ ਅਹਿਸਾਸ ਕਰਨੀਆਂ ਪੈਣੀਆਂ ਤੁਹਾਨੂੰ।
ਉਹ ਗਲਾਸੀ ਦਾ ਆਪਾਂ ਕੀ
ਐ ਨੂੰ ਧਿਆਨ ਕਰਿਓ ਕਿ ਜਦੋਂ ਵੋਟ ਦੀ ਤਿਆਰੀ ਹੁੰਦੀ ਆ, ਸਭ ਤੋਂ ਪਹਿਲਾਂ ਸਫਾਈ ਕਰਦੇ ਸਾਡੇ ਲੋਕ, ਟੈਂਟ ਲਾਉਂਦੇ ਆ ਸਾਡੇ ਲੋਕ, ਕੁਰਸੀਆਂ ਲਾਉਂਦੇ ਆ ਸਾਡੇ ਲੋਕ, ਪਾਣੀ ਪਿਆਉਂਦੇ ਆ ਸਾਡੇ ਲੋਕ, ਹੈਨਾ? ਨਾਰੇ ਲਾਉਂਦੇ ਆ ਸਾਡੇ ਲੋਕ, ਸਟੇਜ ਤੇ ਇਕੱਠ ਕਰਦੇ ਆ ਸਾਡੇ ਲੋਕ, ਹੈਨਾ? ਤੇ ਭੰਗੜਾ ਪਾਉਂਦੇ ਆ ਸਾਡੇ ਲੋਕ, ਜਿਵੇਂ ਬਾਂਦਰ ਟੋਲੀਆਂ 'ਚ ਨੱਚਦੇ,
ਸਹੀ ਗੱਲ, ਐਵੇਂ ਐਵੇਂ ਐਵੇਂ।
ਹੈਨਾ?
ਨਜਾਇਜ਼, ਸਹੀ ਗੱਲ।
ਇਵੇਂ ਹੈ ਨਾ?
ਸਹੀ ਗੱਲ ਕਰਦਾ ਪਿਆ।
ਤਾਂ ਹਾਰ ਪਾਉਂਦੇ ਆ ਸਾਡੇ ਲੋਕ, ਵੋਟਾਂ ਨਾਲ ਤੋਲਦੇ ਆ ਨਾ, ਲੱਡੂਆਂ ਨਾਲ ਤੋਲਦੇ ਆ ਸਾਡੇ ਲੋਕ, ਵੋਟ ਪਾਉਂਦੇ ਆ ਸਾਡੇ ਲੋਕ, ਹੈਨਾ?
ਉਹ ਤਾਂ ਤੋਲਿਆ ਨੇ ਆ।
ਹਾਂ, ਤੋਲਦੇ ਨੇ, ਤੋਲਦੇ ਕਿਉਂ
ਜਦੋਂ ਫਿਰ ਉਹ ਕੁਰਸੀ ਤੇ ਬਹਿੰਦਾ, ਜਦੋਂ ਵੋਟ ਤੁਹਾਡੀ ਪੈਂਦੀ ਹੈ, ਤਾਕਤ ਮਿਲ ਜਾਂਦੀ ਹੈ ਐ ਘੁੱਟ ਕੇ। ਤੇ ਕਰਦਾ ਕੀ ਆ? ਕੱਟ ਦਿਓ ਪੈਨਸ਼ਨ, ਕੱਟ ਦਿਓ ਸ਼ਗਨ ਸਕੀਮ, ਹੈਨਾ?
ਸਭ ਸਾਰੇ ਕਰ ਸਭ ਕੁਛ ਬੜਾ ਕੱਢ ਦਿੰਦਾ ਹੈ।
ਕੱਟ ਦਿਓ ਰਾਸ਼ਨ, ਇਹ ਗਲਤ ਲੱਗ ਗਏ ਆ। ਰੋਕ ਦਿਓ ਮਕਾਨ, ਰੋਕ ਦਿਓ ਟਾਇਲ ਬੱਤੇ ਦੀ ਗ੍ਰਾਂਟ, ਲੈਟਰਿੰਗ ਬਾਥਰੂਮ ਦੀ ਗ੍ਰਾਂਟ, ਮਰਲੇ ਰੋਕ ਦਿਓ। ਸਾਡੀ ਸਰਕਾਰ ਦੇਵੇ। ਕਦੋਂ ਦੇਵੇਗੀ? ਚਾਰ ਸਾਲ ਛੇ ਮਹੀਨਿਆਂ ਬਾਅਦ, ਹੈਨਾ?
ਅੱਠ ਅੱਠ ਸਾਲ ਨਹੀਂ ਹੋਣਾ ਪਾਇਆ।
ਹੁਣ ਨੁਕਸਾਨ ਕਿਹਨਾਂ ਦਾ ਕਰ ਗਏ ਹੋ?
ਸਾਦਾ।
ਭੰਗੜਾ ਕੌਣ ਪਾਉਂਦੇ ਸੀ?
ਇਹ ਆ ਪਾਉਂਦੇ ਰਹੇ ਆ
ਮੁੱਛਾਂ ਨੂੰ ਵੱਟ ਕੌਣ ਚੜਾਉਂਦੇ ਸੀ?
ਸਾਰੇ ਸਾਰੇ।
ਇਹ ਗਲਤ
ਸਾਦਾ ਜਨਾਬ ਜੀ ਕਿਹਾ ਕੱਖ ਨਹੀਂ ਬਣਾਇਆ।
ਲੈ।
ਇਹਨਾਂ ਦਾ
ਫਿਰ ਗਲਤੀਆਂ ਸਾਡੀਆਂ ਹੈਗੀਆਂ ਕਿ ਨਹੀਂ ਹੈਗੀਆਂ?
ਹੈਗੀਆਂ ਨੇ, ਹੈਗੀਆਂ ਤੇ ਗਲਤੀਆਂ ਸਾਡੀਆਂ ਤਾਂ ਰਾਜ ਉਹ ਕਰਦੇ।
ਹੈ ਨਾ ਬਈ? ਪਰ ਯਾਦ ਰੱਖਿਓ, ਹੁਣ ਵੀ ਬੇਵਕੂਫ ਬਣੋਗੇ ਕਿ ਬੰਦ ਕਰ ਦਿਓ ਕੰਮ?
ਬੰਦ ਕਰ ਦਿਆਂਗੇ ਕੰਮ, ਅਸੀਂ ਵੋਟ ਪਾਉਣੀ ਨਹੀਂ ਕਿਸੇ ਨੂੰ ਜੇ ਐਵੇਂ ਕਹਿੰਦੇ ਹਨਾ ਵੀ ਅਸੀਂ ਵੋਟ ਪਾਉਣੀ ਨਹੀਂ ਜੇ ਸਾਡਾ ਕੋਈ ਬਣਾਉਣਗੇ।
ਨਾ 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 ਨਾ, ਵੋਟ ਪਾਉਣੀ ਆ, ਵੋਟ ਨਹੀਂ ਰੋਕਣੀ, ਵੋਟ ਤਾਂ ਪਾਉਣੀ ਆ, ਪਰ ਸੁਣ ਲਓ, ਉਹਦਾ ਤਰੀਕਾ ਦੱਸਦਾ ਮੈਂ, ਐ ਨੂੰ ਧਿਆਨ ਰੱਖਿਓ ਕਿ ਦੇਖੋ, ਵੋਟ ਉਹਨੂੰ ਪਾਉਣੀ ਆ ਜਿਹੜੀ ਸਾਡੀ ਗੱਲ ਬਰਦਾਸ਼ਤ ਕਰੇਗਾ, ਹੈਨਾ? ਜਦੋਂ ਉਹ ਆਵੇ ਵੋਟ ਮੰਗਣ ਲਈ, ਧਿਆਨ ਰੱਖਿਓ, ਭੈਣਾਂ ਨੂੰ ਖਾਸ ਕਰਕੇ ਕਹੋ, ਉਹਨਾਂ ਨੂੰ ਕਹੋ ਜੀ ਵੋਟ ਤੁਹਾਡੀ, ਅਸੀਂ ਤੁਹਾਡੇ, ਹੈਨਾ? ਅਸੀਂ ਤੁਹਾਨੂੰ ਪਹਿਲਾਂ ਵੀ ਵੋਟਾਂ ਪਾਉਣੀਆਂ, ਪਰ ਸਾਡੀਆਂ ਦੋ ਤਿੰਨ ਗੱਲਾਂ ਦਾ ਜਵਾਬ ਦੇ ਦਿਓ, ਠੀਕ ਆ? ਅੱਜ ਕੱਲ ਹਰ ਇੱਕ ਚੀਜ਼ ਨੈੱਟ ਤੇ ਆ, ਤੁਹਾਡਾ ਰਾਸ਼ਨ, ਗਰਾਂਟਾਂ, ਪਿੰਡ ਦੇ ਵਿਕਾਸ ਦਾ ਪੈਸਾ, ਤੁਹਾਡੇ ਬੱਚਿਆਂ ਦੀਆਂ ਨੌਕਰੀਆਂ, ਸਕਾਲਰਸ਼ਿਪ, ਵਜ਼ੀਫੇ। ਉਹਨੂੰ ਕਹੋ ਜੀ ਤੀਹ ਸਕਿੰਟ ਲੱਗਦੇ ਆ ਨੈੱਟ ਤੋਂ ਡਾਟਾ ਚੱਕਣ ਦੇ, ਆ ਸਾਨੂੰ WhatsApp ਤੇ ਦੇ ਦਿਓ, ਸਾਡੇ ਪਿੰਡ 'ਚ ਕਿੰਨੇ ਬੰਦਿਆਂ ਦੀਆਂ ਨੌਕਰੀਆਂ ਲੱਗੀਆਂ, ਕਿੰਨੇ ਬੰਦਿਆਂ ਦਾ ਰਾਸ਼ਨ, ਕਿੰਨੇ ਬੰਦਿਆਂ ਦੀ ਪੈਨਸ਼ਨ, ਕਿੰਨੇ ਬੰਦਿਆਂ ਦੀ ਸ਼ਗਨ ਸਕੀਮ ਕਿੰਨੀ ਮਿਲੀ, ਮਰਲੇ ਮਕਾਨ। ਲਿਓ ਜੀ, ਜੇ ਤੁਹਾਡਾ ਹੱਕ ਹੈਗਾ ਤੇ ਅਸੀਂ ਤੁਹਾਨੂੰ ਵੋਟ ਪਾ ਦਿੰਦੇ ਹਾਂ, ਨਹੀਂ ਤਾਂ ਪੰਜ ਰੁਪਏ ਵਾਲੀਆਂ ਸੂਈਆਂ ਲੰਮੀਆਂ ਜੀ ਚੁੰਝ ਵਾਲੀ ਜ਼ਰੂਰ ਰੱਖਿਓ ਜੇ, ਚੌੜੀਆਂ ਨਹੀਂ, ਅੱਜ ਕੱਲ੍ਹ ਚੌੜੀਆਂ ਚੱਲਦੀਆਂ।
ਪਾ ਦਿੰਨੇ
ਇੱਥੇ ਬਸ ਇੱਕ ਇੱਕ ਬੀਬੀ ਸੂਈ ਖਿੱਚ ਤੇ ਇੱਕ ਇੱਕ ਟਾਇਰ ਨੂੰ ਥੱਲੇ ਲਾ ਦੇਣੀ,
Screen off.
ਹਵਾ ਕੱਢ ਕੇ ਲਗੇ ਚਲੋ।
Vibrate. thirty-one P M.
ਮਨਜ਼ੂਰ ਆ ਬਈ?
ਮਨਜ਼ੂਰ ਹੈ।
ਹਾਂ ਬਈ।
ਮਨਜ਼ੂਰ ਹੈਗਾ।
ਹੁਣ ਵੇਖੋ ਇਹ ਕਿਉਂ ਕਿਹਾ ਗਿਆ ਕਿ ਜਿਹੜੇ ਸਰਕਾਰਾਂ ਚਲਾਉਂਦੇ ਆ, ਜਿਹੜੇ ਸਰਮਾਏਦਾਰ ਆ, ਤੁਹਾਡਾ ਦੋ ਕਿਲੋਮੀਟਰ ਤੇ ਪਿੰਡ ਆ ਤੁਹਾਡਾ ਨਾਲੇ ਮੱਲਾਂ, ਪਰ ਇਹਨੂੰ ਨਗਰ ਪਾਲਿਕਾ ਚ ਲਿਆਉਣ ਦੀ ਲੋੜ ਕੀ ਪੈ ਗਈ ਕਿ ਸਾਡੀ ਜ਼ਮੀਨ ਮਹਿੰਗੀ ਹੋ ਜਾਏਗੀ, ਸਾਡੇ ਪਲਾਟ ਕੋਠੀਆਂ ਇੱਥੇ ਮਹਿੰਗੇ ਰਹਿੰਦੇ ਨੇ, ਹੈਨਾ?
ਹਾਂਜੀ, ਸਹੀ ਗੱਲ।
ਤੇ ਸਾਡੀ ਨਰੇਗਾ 'ਚ ਤਾਂ ਪੇਟ ਧੋਤਾ ਨਾ, ਸਾਡਾ ਪੇਂਡੂ ਰੁਜ਼ਗਾਰ ਖੋਇਆ ਗਿਆ ਕਿ ਨਹੀਂ ਖੋਇਆ ਗਿਆ, ਹੈਨਾ?
ਸਹੀ ਗੱਲ। ਹਾਂ, ਗਰੀਬ ਬੰਦੇ ਦਾ ਤਾਂ ਬੇੜਾ ਹੋਇਆ ਹੋਇਆ।
ਕਾਪੀਆਂ ਬਣਾ ਕੇ ਤੇ ਉਹਨਾਂ ਪਾੜ ਕੇ ਕਾਪੀਆਂ ਤੇ ਬੈਂਕਾਂ ਵਾਲਿਆਂ ਸਾਨੂੰ ਫੜਾ ਦਿੱਤੀਆਂ।
ਦੇਖੋ, ਕਿਸੇ ਨੇ ਪਰਮਾਤਮਾ ਨੂੰ ਭੇਜਿਆ, ਪਰ ਮੈਂ ਤੁਹਾਡੇ ਤੋਂ ਮਹੀਨੇ 'ਚ ਇੱਕ ਦਿਨ ਸਾਥ ਮੰਗਣਾ, ਇੱਕ ਦਿਨ। ਕੋਈ ਜ਼ਿਆਦਾ ਔਖਾ ਤਾਂ ਨਹੀਂ ਬਈ?
ਨਹੀਂ, ਮੰਗ ਤੋਂ ਤਿਆਰ ਅਸੀਂ ਹੋਰ ਤਿਆਰ।
ਨਹੀਂ, ਕੰਮ ਕਰੇ ਕੋਈ ਗੱਲ ਨਹੀਂ।
ਮਹੀਨੇ 'ਚੋਂ ਜ਼ਿਆਦਾ ਤਾਂ ਨਹੀਂ ਔਖਾ ਕੋਈ? ਅੱਜ ਦੀ ਖਬਰ ਲੱਗੀ ਆ, ਮੈਂ ਇੱਥੇ ਦੇ ਕੇ ਜਾਵਾਂਗਾ ਤੁਹਾਨੂੰ। ਮੈਂ ਡੀਸੀ ਨੂੰ ਮੰਗ ਪੱਤਰ ਦਿੱਤਾ, ਉਹਦੇ 'ਚ ਕੀ ਲਿਖਿਆ ਧਿਆਨ ਰੱਖਿਓ ਹੁਣ। ਉਹਦੇ 'ਚ ਲਿਖਿਆ ਕਿ ਸਾਡੀ ਨਰੇਗਾ ਬਣੀ ਸੀ ਦੋ ਹਜ਼ਾਰ ਪੰਜ 'ਚ, ਨਗਰ ਪਾਲਿਕਾ ਬਣੀਆਂ ਨੇ ਬਾਅਦ 'ਚ, ਹੈਨਾ, ਬਾਅਦ 'ਚ ਬਣੀਆਂ, ਪਰ ਸੈਂਟਰ ਸਰਕਾਰ ਨੇ ਨਹੀਂ ਇਹ ਗੱਲ ਕਹੀ ਕਿ ਨਗਰ ਪਾਲਿਕਾ ਜਿਹੜੀਆਂ ਬਾਅਦ 'ਚ ਬਣੀਆਂ ਉਹਨਾਂ ਤੇ ਕਿਤੇ ਚਿੱਠੀ ਲੈਟਰ ਜਾਰੀ ਨਹੀਂ ਹੋਇਆ ਵੀ ਉਹਨਾਂ ਦਾ ਕੰਮ ਬੰਦ ਕੀਤਾ ਜਾਊਗਾ।
ਹਾਂਜੀ ਹਾਂਜੀ ਹਾਂਜੀ। ਬੰਦ
ਬੰਦ ਨਹੀਂ ਕੀਤਾ, ਕੰਮ ਚੱਲਿਆ ਗਿਆ, ਕੰਮ ਚੱਲ ਰਿਹਾ, ਪਰ ਲੈਣਾ ਜ਼ੋਰ ਨਾਲ ਪੈਣਾ।
ਚੱਲਿਆ ਸਾਰਾ।
ਲੈਣਾ ਜ਼ੋਰ ਨਾਲ।
ਜ਼ੋਰ ਨਾਲ ਸਾਰਿਆਂ ਜਾਣਾ ਫਿਰ, ਸਾਰਿਆਂ ਦਾ ਚੱਲੋ ਜ਼ੋਰ ਨਾਲ।
ਠੀਕ ਆ, ਨਰੇਗਾ ਨਹੀਂ ਦੇਣੀ, ਕੋਈ ਡਰ ਨਹੀਂ ਏ। ਐ ਨੂੰ ਧਿਆਨ ਕਰਿਓ, ਨਰੇਗਾ ਨਹੀਂ ਦੇਣੀ, ਕੋਈ ਡਰ ਨਹੀਂ ਏ, ਪਰ ਅਸੀਂ ਸਾਡੀ ਮਰਜ਼ੀ ਆ, ਅਸੀਂ ਆਪਣੇ ਦੇਸ਼ ਦੇ ਆਜ਼ਾਦ ਬੰਦੇ ਆ, ਅਸੀਂ ਨਹੀਂ ਨਗਰ ਪਾਲਿਕਾ 'ਚ ਰਹਿਣਾ, ਅਸੀਂ ਪਿੰਡ 'ਚ ਰਹਿਣਾ।
ਹਾਂਜੀ, ਹਾਂ, ਬਸ ਬਸ ਬਸ, ਵੋਟਾਂ ਪੈਣ ਪੈਂਚੀ ਪੈਣੇ।
ਚੱਕੋ ਆਪਦੀ ਨਗਰ ਪਾਲਿਕਾ ਲੈ ਜਾਓ ਤੁਸੀਂ, ਸਾਡੇ ਨਾਲ ਵੋਟ ਪਾਓ, ਸਾਡੇ ਨਾਲ ਵੋਟ ਪਾਓ। ਇਹ ਵੋਟ ਨਗਰ ਪਾਲਿਕਾ ਉੱਥੇ ਮਿਲਦੀ ਆ ਜਿੱਥੇ ਬਾਰਾਂ ਹਜ਼ਾਰ ਵੋਟ ਹੋਵੇ। ਹੁਣ ਬਾਰਾਂ ਹਜ਼ਾਰ ਵੋਟ ਹੈ ਨਹੀਂ, ਐਵੇਂ ਧੱਕੇ ਨਾਲ, ਜੇ ਤੁਹਾਨੂੰ ਪਤਾ ਨਹੀਂ, ਐਵੇਂ ਰਾਜਨੀਤਿਕ ਲੋਕ ਤੁਹਾਨੂੰ ਖਿੱਚ ਖਿੱਚ ਕੇ ਲਈ ਜਾਂਦੇ ਆ ਜੀ, ਹੈਨਾ?
ਹਾਂ, ਲਈ ਜਾਂਦੇ, ਸਹੀ ਗੱਲ ਹੈ।
ਔਰ ਬਾਰਾਂ ਹਜ਼ਾਰ ਚੋਂ ਜਿੱਦਣ ਤੁਸੀਂ ਆ ਮੀਟਿੰਗ ਦੇ ਵਿੱਚ ਮੈਨੂੰ ਘੇਰਾ ਪਾ ਦਿੱਤਾ ਨਾ ਸਾਰੀਆਂ ਬਸਤੀਆਂ 'ਚ, ਤੇ ਅਸੀਂ ਕਹਿ ਦਿਆਂਗੇ ਸਾਡੇ ਨਾਲ ਵੋਟ ਪਾਓ ਤੁਸੀਂ।
ਹਾਂਜੀ ਹਾਂਜੀ
ਜਿੱਥੇ ਬਾਰਾਂ ਹਜ਼ਾਰ ਦਾ ਅੱਧ ਤੇ ਦੋ ਸੌ ਵੋਟ ਆਪਾਂ ਵੱਧ ਲੈ ਗਏ, ਤਾਂ ਤਾਂ ਵੀ ਅਸੀਂ ਨਗਰ ਪਾਲਿਕਾ ਭੰਗ ਕਰ ਦਿਆਂਗੇ। ਅਸੀਂ ਲਿਖਿਆ ਸਰਕਾਰ ਨੂੰ ਵੀ ਚਾਹੇ ਨਗਰ ਪਾਲਿਕਾ ਭੰਗ ਕਰੋ, ਨਹੀਂ ਤਾਂ ਨਰੇਗਾ।
ਹਾਂਜੀ,
ਠੀਕ ਹੈ।
ਠੀਕ ਹੈ।
ਇਸ ਗੱਲ ਲਈ ਜੇ ਤੁਸੀਂ ਲੜਨਾ ਤਾਂ ਤੁਸੀਂ ਮੀਟਿੰਗਾਂ ਦਾ ਵਿਚਾਰ ਬਣਾ ਲਓ, ਅਸੀਂ ਲੋਕਾਂ ਦੀ ਸਮਝ ਬਣਾ ਲਈਓ, ਤੇ ਮਹੀਨੇ 'ਚ ਇੱਕ ਵਾਰ ਇਕੱਠੇ ਹੋਣਾ ਪਏਗਾ, ਨਹੀਂ ਤਾਂ ਨਰੇਗਾ ਤੁਹਾਡੀ ਹੈਗੀ ਜੇ ਬੰਦ।
ਭਾਵੇਂ ਪੰਜ ਵਾਰੀ ਇਕੱਠਾ ਕਰ ਲੈ ਤੂੰ ਲੋਕਾਂ ਨੂੰ, ਠੀਕ ਹੈ, ਕੋਈ ਡਰ ਨਹੀਂ ਤੇ ਚੱਲਾਂਗੇ।
ਐ ਨੂੰ ਧਿਆਨ ਕਰਿਓ। ਹੁਣ ਭੈਣ ਜੀ, ਤੇਰੀ ਗੱਲ ਦਾ ਜਵਾਬ ਆ। ਤੁਸੀਂ ਦੇਖ ਰਹੇ ਹੋ ਕਿਸਾਨ ਦਿੱਲੀ ਗਏ ਸੀ,
ਹਾਂਜੀ ਹਾਂਜੀ, ਉੱਥੇ ਬਹਿਣਾ ਪਿਆ ਸੀ।
ਜਿੱਤ ਕੇ ਆਏ ਸੀ ਨਾ?
ਜਿੱਤ ਕੇ ਆਏ,
ਉਹਨਾਂ ਦਾ ਸੰਵਿਧਾਨਕ ਹੱਕ ਹੈ ਨਹੀਂ ਸੀਗਾ, ਫਿਰ ਵੀ ਉਹ ਜਿੱਤ ਕੇ ਆਏ ਨੇ।
ਹਾਂ,
ਜਿੱਤ ਕੇ ਆਏ,
ਪਰ ਤੁਹਾਡਾ ਤਾਂ ਸੰਵਿਧਾਨ 'ਚ ਲਿਖਿਆ, ਤੁਸੀਂ ਕਿਉਂ ਨਹੀਂ ਜਿੱਤ ਸਕਦੇ?
ਦੇਖਿਆ,
ਜਿੱਤਾਂਗੇ, ਜਿੱਤਾਂਗੇ,
ਠੀਕ।
ਪਰ ਇਕੱਠੇ ਹੋਣ ਦੀ ਲੋੜ ਆ,
ਹਾਂ, ਇਕੱਠੇ ਇੱਕ ਟੁਰੇ ਇੱਕ ਟੁਰੇ
ਇਕੱਠੇ ਹੋ ਕੇ ਚੱਲਾਂਗੇ।
ਇਕੱਠੇ ਹੋਣ ਦੀ ਲੋੜ ਆ।
ਨਾ, ਉਹ ਨਹੀਂ ਗੱਲ ਬਣੀ।
ਉਹ ਹੁਣ ਬਾਈ ਮੈਨੂੰ ਬਾਰ-ਬਾਰ ਇਸ਼ਾਰਾ ਕਰੀ ਜਾਂਦਾ, ਮੈਂ ਕਿਹਾ ਸੀ ਮੈਂ ਜਵਾਬ ਦੇਵਾਂਗਾ।
ਜਾਂ ਫਿਰ ਇਕੱਠੇ ਹੋ ਕੇ ਸਾਰੇ ਇੱਕੋ ਮੁੱਠ ਚੱਲੋ, ਫਿਰ ਗੱਲ ਬਣੇ, ਨਹੀਂ ਤਾਂ ਨਹੀਂ
ਬਾਈ ਕਹੀ ਜਾਂਦਾ ਕਿ ਮੈਂ ਗਰੀਬ ਆ, ਮੈਂ ਗਰੀਬ ਆ। ਦੇਖੋ, ਸਹੀ ਤਾਂ ਗੱਲ ਇਹ ਆ ਕਿ ਇੱਥੇ ਬਿਹਾਰ ਚੋਂ ਭਈਆ ਆ ਜਾਂਦਾ ਤੇ ਦਸਾਂ ਪੰਦਰਾਂ ਸਾਲਾਂ ਬਾਅਦ ਉਹ ਆਪਣਾ ਵਧੀਆ ਘਰ
ਚੱਲ ਆਪਾਂ ਤਾਂ ਗਰੀਬ ਹੈਗੇ ਆ ਤੇ ਦਿਲ ਤਾਂ ਨਹੀਂ ਗਰੀਬ ਹੈਗੇ, ਦਿਲ ਤਾਂ ਕੱਢੋ ਹੈਗਾ, ਕੰਮ ਲੈਣਾ ਜੇ ਤਾਂ।
ਬਣਾ ਲੈਂਦਾ।
ਮੈਂ ਤੁਹਾਨੂੰ ਆਉਂਦਿਆਂ ਨੂੰ ਸਵਾਲ ਕੀ ਕੀਤਾ ਸੀਗਾ? ਸਾਡੇ ਉੱਥੇ ਠੇਕਾ ਜਦੋਂ ਸਾਲ ਬਾਅਦ ਪੈਂਦਾ ਨਾ, ਤੇ ਦਸ ਦਸ ਹਜ਼ਾਰ ਰੁਪਈਆ ਠੇਕੇਦਾਰ ਲੈ ਲੈਂਦਾ ਝਾੜੂ ਮਾਰਨ ਵਾਲਿਆਂ ਤੋਂ, ਤੇ
ਲੈ ਲੈਂਦਾ।
ਜੇ ਕੰਮ ਲੈਣਾ ਤੇ ਬੋਲੋ,
ਕੁੜੀਆਂ ਝਾੜੂ ਵੀ ਮਾਰਦੀਆਂ ਤੇ ਨਾਲੇ ਦਸ ਦਸ ਹਜ਼ਾਰ ਰੁਪਈਆ ਲੈਂਦੀਆਂ। ਤੇ ਤੁਸੀਂ ਭਾਈ ਸਾਹਿਬ ਜੀ, ਤੁਹਾਡਾ ਬੱਤੀ ਹਜ਼ਾਰ ਰੁਪਈਆ ਮਨਰੇਗਾ ਦਾ ਹਰ ਘਰ ਤੇ ਹਰ ਸਾਲ ਜਾਣਾ ਤੇ ਅੱਗੇ ਹੋਰ ਵਧਣਾ, ਤੇ ਉਹਦੇ ਲਈ ਤੁਸੀਂ ਕੀ ਕਰਨਾ ਕਿ ਬਾਰਾਂ ਮਹੀਨਿਆਂ ਚੋਂ ਬਾਰਾਂ ਦਿਨ ਉਹਦੇ ਲਈ ਟਾਈਮ ਨਹੀਂ ਕੱਢ ਸਕਦੇ ਤੁਸੀਂ?
ਹਾਂਜੀ,
ਕੱਢਾਂਗੇ, ਕੱਢਾਂਗੇ।
ਕੱਢਾਂਗੇ, ਕੱਢਾਂਗੇ।
ਕਿਉਂ ਬਈ?
ਇੱਥੇ ਕੰਧਾਂ ਨਾਲ ਵੱਜਦੇ ਫਿਰਦੇ ਆ, ਉੱਥੇ ਜਾਵਾਂਗੇ।
ਵੱਟ ਕਰ ਦਿਆਂਗੇ ਆਪਾਂ, ਨਗਰ ਪਾਲਿਕਾ ਦੀਆਂ ਡਾ ਕੇ ਰੱਖ ਦਿਆਂਗੇ, ਤੁਸੀਂ ਸਾਥ ਦਿਓ।
ਹਾਂਜੀ
ਅੱਜ ਵੀ ਮੈਂ ਮੁੱਦਕੀ ਤੋਂ ਬਹੁਤ ਵੱਡਾ ਇਕੱਠ ਹੋ ਗਿਆ, ਠੀਕ ਹੈ, ਔਰ ਐਤਵਾਰ ਨੂੰ ਅਸੀਂ ਇੱਥੇ ਆ ਰਹੇ ਹਾਂ ਮਮਦੋਟ, ਠੀਕ ਹੈ।
ਹਾਂਜੀ ਹਾਂਜੀ,
ਜਿਵੇਂ ਜਿਵੇਂ ਲੋਕਾਂ ਦੀ ਸਮਝ ਕਰੀ ਜਾਂਦੇ ਆ, ਤੁਹਾਡੇ ਵਾਂਗੂ ਮੇਰਾ ਸਾਥ ਮਿਲਦਾ। ਹੁਣ ਤੁਸੀਂ ਕਰਨਾ ਕੀ ਆ ਕਿ ਸਰਕਾਰ ਕਹਿੰਦੀ ਕਿੰਨੇ ਬੰਦੇ ਕੰਮ ਮੰਗਦੇ ਆ, ਉਹਨਾਂ ਦੀ ਲਿਸਟ ਬਣਾਓ।
ਠੀਕ ਹੈ।
ਹੁਣ ਤੁਸੀਂ ਆਧਾਰ ਕਾਰਡ ਦੀ ਫੋਟੋਕਾਪੀ ਤੇ ਬੈਂਕ ਖਾਤੇ ਦੀ ਫੋਟੋਕਾਪੀ, ਜਿਹਦਾ ਜੌਬ ਕਾਰਡ ਬਣਿਆ ਉਹਦੀ ਵੀ ਫੋਟੋਕਾਪੀ, ਜਿਹਦਾ ਨਹੀਂ ਬਣਿਆ ਉਹਦੇ ਛੱਡ ਦਿਓ। ਅਸੀਂ ਉਹ ਫਾਰਮ ਦੇਵਾਂਗੇ, ਭਰ ਕੇ ਦੇਣੇ ਆ, ਤੁਸੀਂ ਭਰ ਕੇ ਦੇਣੇ ਆ।
ਜੋਬ ਕਾਰਡ ਕਹਿੰਦੇ।
ਇਹਨਾਂ ਦੇ ਘਰੇ ਇਹਨਾਂ ਦੇ ਘਰੇ ਇਕੱਠੇ ਕਰਕੇ ਫੋਟੋਕਾਪੀਆਂ ਦੇਈ ਜਾਇਆ ਜੇ, ਫਾਰਮ ਅਸੀਂ ਭਰਾ ਦਿਆਂਗੇ। ਜਿੱਦਣ ਤੁਹਾਡਾ ਉਹ ਫਾਰਮ ਭਰ ਗਿਆ, ਠੀਕ ਆ, ਉਸ ਦਿਨ ਆਪਾਂ ਜਾ ਕੇ ਜਮ੍ਹਾਂ ਕਰਾ ਦਿਆਂਗੇ ਵੀ ਆਹ ਸਾਡੇ ਬੰਦਿਆਂ ਦੀ ਲਿਸਟ ਆ।
ਉਧਰ ਗੱਲ ਤਾਂ ਸੁਣ ਲਓ ਪਹਿਲਾਂ।
ਤੇ ਬੁੱਧਵਾਰ ਨੂੰ ਮੈਨੂੰ ਲੱਗਦਾ ਚਾਰ ਤਰੀਕ ਆ, ਤੇ ਚਾਰ ਤਰੀਕ ਨੂੰ ਤੁਸੀਂ ਜੇ ਕੋਈ ਮੀਟਿੰਗ ਕਰਾਉਣੀ ਠੀਕ ਹੈ, ਨਹੀਂ ਤਾਂ ਤੁਸੀਂ ਸਾਰੇ ਹੀ ਵੜ ਜਾਓ ਬਸਤੀਆਂ 'ਚ, ਉਹਨਾਂ ਨੂੰ ਕਹੋ ਵੀ ਭਾਈ ਲਿਸਟ ਉੱਥੇ ਮੰਗੀ ਆ ਬੱਗਾ ਸਿੰਘ ਨੇ, ਪ੍ਰਧਾਨ ਬੱਗਾ ਸਿੰਘ ਮੇਰਾ ਨਾਮ ਆ। ਜਿੱਥੇ ਕਿਸੇ ਪਿੰਡ ਦੇ ਵਿੱਚ ਸੁਣ ਲਓ ਤੁਹਾਡੇ, ਉੱਥੇ ਨਰੇਗਾ ਬੱਗਾ ਸਿੰਘ ਨੇ ਚਲਾਈ ਆ, ਧਰਨੇ ਲਾ ਲਾ ਕੇ ਚਲਾਈ ਆ, ਦੋ ਹਜ਼ਾਰ ਚਾਰ ਤੋਂ ਲੱਗਾ ਮੈਨੂੰ ਫਿਰੋਜ਼ਪੁਰ ਸ਼ਹਿਰ।
ਪਿੰਡ ਕਿਹੜਾ?
ਠੀਕ ਹੈ,
ਤੇ ਵੀਰ, ਜਿਹੜੀਆਂ ਉਹਨਾਂ ਬੰਦ ਕਾਪੀਆਂ ਪ- ਬੰਦ ਕੀਤਾ ਨੇ ਸਦਾ ਨਰੇਗਾ, ਜਿਹੜੀ ਕਾਪੀਆਂ ਪਹਿਲਾਂ ਬਣੀਆਂ ਨੇ ਉਹ ਵੀ ਲੈ ਆਈ ਨੇ।
ਬਿਲਕੁਲ ਜੀ, ਉਹੀ ਤਾਂ ਜੌਬ ਕਾਰਡ ਆ ਨਰੇਗਾ ਦੀਆਂ ਕਾਪੀਆਂ ਨੂੰ ਕਹਿੰਦੇ ਆਪਾਂ।
ਠੀਕ ਹੈ।
ਉਹ ਜਿਨ੍ਹਾਂ ਦੇ ਬਣੇ ਨੂੰ ਲਿਆਓ, ਜਿਨ੍ਹਾਂ ਦੇ ਨਹੀਂ ਬਣੇ ਉਹ ਚੱਲੋ ਹਾਲ ਵਨ।
ਸਾਡੇ ਕੋਲ ਹੈਗੀਆਂ ਨੇ।
ਉਹ ਉਹ ਲਿਆਓ ਫੋਟੋ ਕਾਪੀਆਂ,
ਸਾਡੇ ਕੋਲ ਹੈਗੀਆਂ ਕਿ ਪੰਜ ਸੱਤ
ਉਹ ਫੋਟੋ ਕਾਪੀਆਂ ਲਿਆਓ।
ਜਿਨ੍ਹਾਂ ਦੇ ਨਹੀਂ ਹੈਗੀਆਂ ਉਹਨਾਂ
ਤੁਸੀਂ ਇੰਜ ਕਰਿਓ, ਭਾਵੇਂ ਤਾਂ ਤੁਹਾਡੇ ਰੇਲ ਗੱਡੀ ਚੱਲਦੀ ਆ, ਰੇਲ ਗੱਡੀ ਤੇ ਆ ਜਾਓ, ਭਾਵੇਂ ਆਧਾਰ ਵਾਲੀ ਆਧਾਰ ਕਾਰਡ ਵਾਲੀ ਬੱਸ ਤੇ ਆ ਜਾਓ, ਤੇ ਭਾਵੇਂ ਆਪਦੇ ਕੈਂਟਰ ਦੀ ਕਰ ਲਿਓ, ਤੇ ਆਪਣਾ ਉਹ ਕੈਂਟਰ ਵਾਲੇ ਨਾਲ ਗੱਲ ਕਰ ਲਿਆ ਜੇ ਵੀ ਭਾਈ ਅਸੀਂ ਤੈਨੂੰ ਪੰਜਾਹ ਕੁ ਰੁਪਈਏ ਇੱਕ ਬੰਦੇ ਮਗਰ ਦੇਵਾਂਗੇ, ਹੈਨਾ, ਤੇ ਆਣਾ ਜਾਣਾ। ਤੇ ਇਕੱਠੇ ਕਰਕੇ ਬੁੱਧਵਾਰ ਨੂੰ ਚਾਰ ਤਰੀਕ ਨੂੰ ਆਪਾਂ ਇਕੱਠੇ ਹੋਣਾ, ਤੇ ਜਿਹਦੇ ਵਿੱਚੋਂ ਮੇਰੇ ਤੋਂ ਪੂਰੀ ਮੇਦ ਆ ਕੇ ਲਿਸਟ ਬਣਾ ਕੇ ਨਾਲ ਲੈ ਕੇ ਆਉਣੀ ਹੈ, ਠੀਕ ਆ। ਤੁਹਾਨੂੰ ਨਾਲ ਖਿਲਾਰ ਦਿਆਂਗੇ ਉੱਥੇ ਡੀਸੀ ਦੇ, ਫੋਟੋ ਖਿੱਚੀ ਜਾਏਗੀ, ਉਹ ਕਹੂਗਾ ਜੀ ਮੈਂ ਮੁੱਖ ਮੰਤਰੀ ਨੂੰ ਲਿਖ ਕੇ ਭੇਜਣਾ, ਮੁੱਖ ਮੰਤਰੀ ਨੂੰ ਲਿਖ ਕੇ ਭੇਜਣਾ।
ਠੀਕ ਹੈ।
ਐਵੇਂ ਉਹ ਮੁੱਤਕੀ ਵਾਲੇ ਆਏ ਆ, ਉਹਨਾਂ ਦਾ ਵੀ ਐਵੇਂ ਮੰਗ ਪੱਤਰ ਅਸੀਂ ਰਿਸੀਵ ਕਰਾਇਆ ਕੀਤਾ। ਮੇਰੇ ਕੋਲ ਅਖਬਾਰ ਹੈਗੀ ਹੈ ਜਿਹਦੇ ਜਗਬਾਣੀ ਕਿਸੇ ਦੀ ਖਬਰ ਹੈਗੀ ਤੇ ਉਹਦੇ ਤੇ ਹਾਂ ਆ ਮੁੱਤਕੀ ਵਾਲੇ ਦੀ।
ਮੁੱਦ ਗਿਆ ਤਾਂ
ਠੀਕ ਹੈ, ਮੈਂ ਤਾਂ ਕਿਹਾ ਸੀਗਾ ਕਿ ਕੋਈ ਬੱਚਾ ਪੜ੍ਹਿਆ ਤੇ ਮੈਂ ਉਹਨੂੰ ਵਿਖਾ ਦੇਵਾਂ।
ਕੋਈ ਨਹੀਂ।
ਸ਼ਹਿਰ ਹੀ ਜਾਣਾ ਪੈਣਾ, ਹੋ ਰਿਹਾ ਤੇ ਥੋੜੀ ਘਰੇ।
ਕਿਹੜੀ ਕਿਹੜੀ ਹੈ? ਆ ਪੁੱਤ ਓਏ,
ਆ ਜਾ। ਪੰਜਾਬੀ ਹੋਰ ਅੰਗਰੇਜ਼ੀ
ਇਹ ਨਹੀਂ, ਇਹ ਤਾਂ ਬੈਂਕ ਦੀ ਕਾਪੀ ਹੈ ਜੀ, ਇਹ ਨਹੀਂ।
ਆ ਫੜੋ, ਇਹਨਾਂ ਨੂੰ ਸੱਟ ਦਿਓ ਰਾਜੇ, ਐਵੇਂ ਨਹੀਂ ਹੈ। ਆ ਦੋਵਾਂ ਚੀਜ਼ਾਂ ਦੀ ਫੋਟੋ ਕਾਪੀ ਕਰਕੇ ਆ ਕੁੜੀ ਨੂੰ ਫੜਾ ਦੇਣੀ ਹੈ, ਓਰੀਜਨਲ ਨਹੀਂ ਦੇਣਾ, ਠੀਕ ਹੈ।
ਆਪ
ਫੋਟੋ ਕਾਪੀ ਅਟੈਚ ਕਰਾ ਕੇ ਦੇਣੀ ਆ, ਐਵੇਂ ਨਹੀਂ ਕਿ ਤੁਰੇ ਜਾਂਦੇ ਸੜ ਦਿਆ ਜਿਹਨੂੰ ਜੋੜ ਦਿਆ ਜੀ, ਬਾਅਦ ਚ ਤੁਸੀਂ ਇਹਦੇ ਨਾਲ ਲੜਨਾ, ਮੈਂ ਵੀ ਲੜਨਾ ਇਹਦੇ ਨਾਲ।
ਨਹੀਂ, ਸਹੀ ਗੱਲ।
ਆ ਪੁੱਤ ਪੜ੍ਹ ਕੇ ਸੁਣਾ ਬਈ, ਕੈਮਰਾਮੈਨ ਸਿੱਧਾ ਕਰ ਜਰਾ।
ਇਹ ਚਾਰ ਤਰੀਕ ਨੂੰ ਉੱਥੇ ਲਿਆਉਣੀਆਂ ਨੇ ਜਿਹੜੀਆਂ ਕਾਪੀਆਂ।
ਇਹ ਕਾਪੀ ਬਣੀ ਹੋਈ ਹੈ।
ਸਾਡੇ ਬਣੇ ਕਾਪੀ।
ਸੁਣੋ ਸੁਣੋ ਭੈਣ ਜੀ, ਸੁਣੋ ਸੁਣ ਲਓ ਤੁਸੀਂ ਆ ਜਾਓ।
ਤੁਸੀਂ ਪੜ੍ਹ ਦਿਓ।
ਤੂੰ ਪੜ੍ਹ ਲੈ ਫਿਰ।
ਮਜ਼ਦੂਰ ਵੈਲਫੇਅਰ ਸਭਾ ਨੇ ਮੁੱਖ ਮੰਤਰੀ ਦੇ ਨਾਂ ਅਧਿਕਾਰੀਆਂ ਨੂੰ ਸੌਂਪਿਆ ਮੰਗ ਪੱਤਰ। ਉਨੱਤੀ ਅਗਸਤ ਸਮੂਹ ਮਜ਼ਦੂਰ ਵੈਲਫੇਅਰ ਸਭਾ ਫਿਰੋਜ਼ਪੁਰ ਵੱਲੋਂ ਪ੍ਰਧਾਨ ਬੱਗਾ ਸਿੰਘ ਦੀ ਅਗਵਾਈ ਹੇਠ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਨਾਂ ਦਫ਼ਤਰ ਏ ਡੀ ਸੀ ਵਿਕਾਸ ਫਿਰੋਜ਼ਪੁਰ 'ਚ ਅਧਿਕਾਰੀਆਂ ਨੂੰ ਮੰਗ ਪੱਤਰ ਸੌਂਪਿਆ ਗਿਆ ਤੇ ਦੱਸਿਆ ਗਿਆ ਕਿ ਤਲਵੰਡੀ ਭਾਈ ਮੁੱਦਕੀ ਅਤੇ ਮਮਦੋਟ ਦੀਆਂ ਨਗਰ ਪੰਚਾਇਤਾਂ 'ਚ ਗਰਾ ਗਰੀਬ ਪਰਿਵਾਰਾਂ ਦੇ ਸਭ ਤੋਂ ਵੱਧ ਜੋਬ ਕਾਰਡ ਬਣੇ ਹੋਏ ਹਨ, ਜਿੱਥੇ ਗਰੀਬ ਪਰਿਵਾਰਾਂ ਨੂੰ ਨਰੇਗਾ ਸਕੀਮ ਤਹਿਤ ਰੋਜ਼ਗਾਰ ਮਿਲਦਾ ਸੀ, ਪਰ ਪਿਛਲੇ ਕੁਝ ਸਮੇਂ ਤੋਂ ਇਹਨਾਂ ਗ੍ਰਾਮ ਪੰਚਾਇਤਾਂ ਨਗਰ ਪੰਚਾਇਤਾਂ 'ਚੋਂ ਤਬਦੀਲ ਕਰ ਦਿੱਤਾ ਗਿਆ, ਜਿਸ ਕਾਰਨ ਹੁਣ ਅਜਿਹੇ ਗਰੀਬ ਨਰੇਗਾ ਮਜ਼ਦੂਰਾਂ ਨੂੰ ਰੋਜ਼ਗਾਰ ਦੇ ਲਾਭ ਮਿਲਣਾ ਬੰਦ ਹੋ ਗਿਆ ਹੈ। ਜਾਣਕਾਰੀ ਦਿੰਦਿਆਂ ਪ੍ਰਧਾਨ ਬੱਗਾ ਸਿੰਘ, ਜ਼ਿਲ੍ਹਾ ਪ੍ਰਧਾਨ ਮਨਜੀਤ ਕੌਰ, ਗੁਰਪ੍ਰੀਤ ਸਿੰਘ, ਅਮਰਜੀਤ ਕੌਰ, ਇੰਦਰਜੀਤ ਕੌਰ, ਜ- ਜੋਨਾ ਮਸੀਹ, ਬਾਊ ਰਾਮ, ਬਿਮਲਾ ਰਾਣੀ, ਪ੍ਰਿਆ ਤੇ ਅਮਨਦੀਪ ਕੌਰ ਨੇ ਦੱਸਿਆ ਕਿ ਸਥਾਨ ਫੋਨ ਆ ਗਿਆ।
ਕੱਟਦੇ ਕੱਟਦੇ ਹੁਣ ਇਹ ਜ਼ਰੂਰੀ ਹੈ।
ਹੁਣ ਸ਼ਹਿਰ ਦੀਆਂ ਸਹੂਲਤਾਂ ਨਹੀਂ ਮਿਲ ਰਹੀਆਂ ਤੇ ਨਰੇਗਾ ਤਹਿਤ ਰੋਜ਼ਗਾਰ ਨਾ ਮਿਲਣ ਕਾਰਨ ਬਹੁਤ ਸਾਰੇ ਪਰਿਵਾਰ ਬੇਰੁਜ਼ਗਾਰ ਹੋ ਰਹੇ ਹਨ, ਜਿਨ੍ਹਾਂ ਲਈ ਪਰਿਵਾਰਾਂ ਨੂੰ ਦੋ ਵਕਤ ਦੀ ਰੋਟੀ ਖਵਾਉਣਾ ਵੀ ਮੁਸ਼ਕਲ ਹੋ ਗਿਆ ਹੈ। ਉਹਨਾਂ ਮੁੱਖ ਮੰਤਰੀ ਪੰਜਾਬ ਤੋਂ ਮੰਗ ਕੀਤੀ ਕਿ ਤਲਵੰਡੀ ਭਾਈ ਮੁੱਦਕੀ ਅਤੇ ਮਮਦੋਟ ਦੇ ਗਰੀਬ ਪਰਿਵਾਰਾਂ ਨੂੰ ਨਰੇਗਾ ਸਕੀਮ ਤਹਿਤ ਜੋੜਿਆ ਜਾਵੇ ਅਤੇ ਗਰੀ ਗਰੀਬ ਜੋਬ ਕਾਰਡ ਧਾਰਕਾਂ ਨੂੰ ਨਰੇਗਾ ਸਕੀਮ ਤਹਿਤ ਕੰਮ ਅਤੇ ਲਾਭ ਦਿੱਤੇ ਜਾਣ। ਇਸ ਮੌਕੇ ਬਲਜਿੰਦਰ ਸਿੰਘ, ਸੰਦੀਪ ਕੌਰ, ਰਾਜਵੀਰ, ਜਸਵਿੰਦਰ ਆਦਿ ਹਾਜ਼ਰ ਸਨ।
ਲੜਾਈ ਆਪਦੀ ਜਗ੍ਹਾ, ਪਿਆਰ ਆਪਦੀ ਜਗ੍ਹਾ। ਮੇਰੇ ਤੋਂ ਫੋਟੋਕਾਪੀ ਲੈ ਸਕਦੇ ਜੀ, ਗੱਲ ਤੁਹਾਡੀ ਚੱਲ ਪਈ ਆ। ਜੇ ਤਾਂ ਸਾਥ ਦੇ ਦਿਓਗੇ ਤੇ ਲੈ ਜਾਂਗੇ ਆਪਾਂ ਤੱਕ ਕੇ, ਹੈਨਾ?
ਸਹੀ ਗੱਲ।
ਠੀਕ ਹੈ, ਸਾਥ ਦੇਵਾਂਗੇ ਸਾਰੇ ਹੀ।
ਐ ਨੂੰ ਧਿਆਨ ਕਰਿਓ, ਇੱਥੇ ਨੇੜੇ ਜੇ ਪਾਣੀ ਆਇਆ ਸੀ ਨਾ, ਪਤਾ ਨਾ ਤੁਹਾਨੂੰ?
ਹਾਂ, ਪਤਾ ਹੈ।
ਅੱਛਾ, ਪਾਣੀ ਉਹ ਵੀ ਹੁੰਦਾ, ਪਾਣੀ ਉਹ ਧਿਆਨ ਕਰਿਓ ਜੀ, ਪਾਣੀ ਉਹ ਵੀ ਹੁੰਦਾ ਗਲਾਸ 'ਚ ਵਿਚਾਰਾ ਥੋੜਾ ਹੁੰਦਾ, ਤੇ ਬੰਦਾ ਜਦੋਂ ਮੂੰਹ ਨੂੰ ਲਾਉਂਦਾ ਤੇ ਪਾਣੀ ਬੇਵਸ ਹੁੰਦਾ, ਬੰਦਾ ਪਾਣੀ ਨੂੰ ਅੰਦਰ ਲੈ ਜਾਂਦਾ, ਤੇ ਜਦੋਂ ਪਾਣੀ ਇਕੱਠਾ ਹੋ ਜਾਂਦਾ ਤੇ ਫਿਰ ਬੰਦਾ ਭੱਜਣਾ ਸ਼ੁਰੂ ਹੋ ਜਾਂਦਾ, ਹੈਨਾ?
ਹਾਂ, ਲੈ ਲੈ। ਹਾਂ, ਬਸ। ਹਾਂ, ਕਾਠ ਦੀ ਲੋੜ।
ਇਕੱਠ ਦੀ ਲੋੜ ਹੈਗੀ, ਹੈਨਾ? ਇਕੱਠ ਦੀ ਲੋੜ ਹੈਗੀ ਆ, ਧੱਕ ਦਿਆਂਗੇ ਆਪਾਂ ਸਰਕਾਰ ਨੂੰ।
ਠੀਕ।
ਇੱਕ ਤੁਸੀਂ ਬਾਜ਼ਾਰ ਜਾਂਦੇ ਹੋ, ਅੱਜ ਕੱਲ੍ਹ ਤਾਂ ਪਤਾਸੇ ਮਿਲਦੇ ਨਹੀਂ ਹੈ, ਪਹਿਲੋਂ ਪਤਾਸੇ ਮਿਲਦੇ ਹੁੰਦੇ ਸੀਗੇ, ਹੈਨਾ?
ਹਾਂ, ਮਿਲ
ਪਤਾਸੇ ਤੇ ਖੰਡ ਤੇ ਖਿਡੌਣੇ ਉੱਤੇ ਹੁੰਦੇ ਸੀਗੇ, ਤਾਂ ਬਾਣੀਆਂ ਅਖਬਾਰ ਨਾਲ ਨਾ ਮਾਖੋ ਦੀ ਮੱਖੀ ਘੁੰਮਦੀ ਹੁੰਦੀ ਤੇ ਮਾਰ ਦਿੰਦੀ ਸੀ, ਘਟੂਗੀ ਸਾਲੀ, ਹੈਨਾ?
ਬਸ। ਹਾਂ
ਮੱਖੀ ਵਿਚਾਰੀ ਇਕੱਲੀ ਹੁੰਦੀ ਸੀ, ਮਰ ਜਾਂਦੀ ਸੀ।
ਹਾਂ।
ਉਹ ਬੰਦ ਹੋ ਗਿਆ ਹੁਣ।
ਤੇ ਜੇ ਡੂਮਣਾ ਉੱਡ ਕੇ ਆ ਜਾਵੇ ਤਾਂ ਫਿਰ ਬਾਣੀਆਂ ਸ਼ਟਰ ਸੜਦਾ, ਮਾਰ ਡਾਲੂਗੀ ਸਾਲੀ ਜਾਂਦੇ, ਭੱਜ ਜਾਂਦੇ।
ਹਾਂ, ਉਹ ਭੱਜ ਜਾਂਦਾ, ਭੱਜ।
ਜੇ ਤਾਂ ਤੁਸੀਂ ਮੱਖੀਆਂ ਵਾਲਾ ਰੂਪ ਕਰੋਗੇ ਤੇ ਸਰਕਾਰ ਦੀ ਕੋਈ ਹਿੰਮਤ ਨਹੀਂ ਹੈ ਤੁਹਾਡਾ ਰੁਜ਼ਗਾਰ ਖੋ ਜਾਵੇ, ਹੈਨਾ?
ਬੁੜੀਆਂ ਬੰਦੇ ਚੱਲਣ, ਇਹ ਥੋੜਾ ਵੀ ਬੁੜੀਆਂ ਜਾਣ ਬੰਦੇ।
ਤੇ ਜੇ ਜੇ ਕਹੋਗੇ ਜੀ ਅਸੀਂ ਤਾਂ ਗਰੀਬ ਹਾਂ, ਲੋੜ ਹੀ ਨਹੀਂ ਹੈ, ਤਾਂ ਫਿਰ ਤਾਂ ਔਖਾ ਭਾਈ।
ਲੋੜ ਹੀ ਹੈ। ਇਹ ਤਾਂ ਸਾਰੇ
ਨਹੀਂ,
ਐ ਨੂੰ ਧਿਆਨ ਕਰਿਓ ਰਾਜੇ, ਧਿਆਨ ਕਰਿਓ, ਨਰੇਗਾ ਬਹੁਤ
ਕਰੋ ਕੈਂਟਰ, ਜਿੱਥੇ ਆਖੇ ਉੱਥੇ ਚੱਲੋ।
ਗਰੀਬ ਨਹੀਂ ਹੋਣਾ, ਸਾਰਿਆਂ ਨੇ ਤਕੜਿਆ ਹੋ ਕੇ
ਵਧੀਆ।
ਹਾਂ,
ਐਨੂੰ ਘੁਮਾ ਘੁਮਾ ਘੁਮਾ
ਬਾਂਹ ਫੜਨੀ ਏ, ਠੀਕ ਹੈ? ਇੱਕ ਦੂਜੇ ਅੱਗੇ ਚੱਲ ਕੇ ਕੰਮ ਲੈਣਾ ਜੇ ਤੇ ਚੰਗੀ ਤਰ੍ਹਾਂ ਡਟ ਕੇ ਚੱਲੋ। ਜਿਹੜਾ ਬਾਜ ਦਵਾ ਦੇਣੀ ਹੈ ਵਾਜੇ ਤੇ ਜਿਨ੍ਹਾਂ ਦੀ ਕਾਪੀਆਂ ਕੁਪੀਆਂ ਹੈਗੀਆਂ ਨੇ, ਸਾਰੇ ਚੱਲੋ।
ਕਾਪੀਆਂ ਲੈ ਚੱਲ, ਜਿੰਨਾ ਕੋ ਨਹੀਂ ਗਏ ਉਹ ਵੀ ਚੱਲੋ।
ਚਲੋ।
ਰਾਜੇ। ਹੁਣ ਇੱਕ ਹੋਰ ਗੱਲ ਰਹਿ ਗਈ ਆ ਲਾਸਟ, ਧਿਆਨ ਕਰਿਓ।
ਅੱਛਾ ਹੈ।
ਨਰੇਗਾ ਬਹੁਤ ਵਧੀਆ ਚੀਜ਼ ਆ, ਸਭ ਤੋਂ ਜ਼ਿਆਦਾ ਬਜ਼ੁਰਗਾਂ ਨੂੰ।
ਹਾਂ।
ਬਜ਼ੁਰਗਾਂ ਨੂੰ। ਪਤਾ ਕਿਉਂ? ਇੱਧਰ ਦੇਖੋ, ਮੈਂ ਹੀ ਆ, ਮੈਂ ਆਪ ਲੋਨ ਚੱਕਿਆ ਹੋਇਆ, ਮੇਰੇ ਘਰ ਵਾਲਿਆਂ ਨੂੰ ਲਾਉਣ ਵਾਲੇ ਬੋਲ ਕੇ ਜਾਂਦੇ ਨੇ, ਹੈਨਾ?
ਹਾਂ
ਮੇਰਾ ਮਾਂ ਪਿਓ ਮੇਰੇ ਬੱਚਿਆਂ ਨੂੰ ਕਹਿੰਦਾ ਕਿ ਤੁਹਾਡੇ ਪਿਓ ਨੇ ਕੱਪੜੇ ਨਹੀਂ ਲੈ ਕੇ ਦਿੱਤੇ, ਹੈਨਾ?
ਹਾਂ ਹਾਂ
ਤੁਹਾਡੇ ਪਿਓ ਨੇ ਦਾਰੂ ਦਵਾਈ ਨਹੀਂ ਲੈ ਕੇ ਦਿੱਤੀ।
ਹਾਂ।
ਮੇਰੇ ਬੱਚੇ ਕਹਿੰਦੇ ਆ ਕਿ ਉਹਨਾਂ ਨਾਲ ਤਾਂ ਪਹਿਲਾਂ ਹੀ ਫੈਂਸ ਵਾਲੇ ਲੜਦੇ ਪਏ ਤੇ ਤੁਹਾਨੂੰ ਕੀ ਦਈਏ, ਹੈਨਾ?
ਨੂੰ ਕਿਤੇ ਸਹੀ ਗੱਲ ਹੈ।
ਇਵੇਂ ਹੀ ਹੈ ਨਾ?
ਹਾਂਜੀ ਹਾਂਜੀ।
ਇਹ ਹਰ ਘਰ ਦੇ ਹਾਲਾਤ ਨੇ,
ਹਾਂ, ਇਹ
ਇਹ ਸਾਰੇ ਘਰ ਦੇ ਹਾਲਾਤ ਹੈਗੇ ਕਿ ਨਹੀਂ ਹੈਗੇ ਬਈ?
ਹਾਂਜੀ ਹਾਂਜੀ।
ਤਾਂ ਫਿਰ ਨਰੇਗਾ ਇਹੋ ਜਿਹੀ ਚੀਜ਼ ਆ, ਨਾਲੇ ਤਾਂ ਭਾਈ ਸਾਹਿਬ ਬਜ਼ੁਰਗ ਜਾਂਦਾ, ਦਸ ਦਿਨ ਦਾ ਮਸਟੋਲ ਮਿਲ ਜੇ ਤੇ ਬੱਤੀ ਸੌ ਰੁਪਈਆ ਬਣ ਜਾਂਦਾ,
ਬਣ ਜਾਂਦਾ, ਬਣ ਜਾਂਦਾ।
ਬਣ
ਹੈਨਾ? ਨਾਲੇ ਵਰਜਿਸ਼ ਕਰਦਾ ਤੇ ਨਾਲੇ ਪੰਦਰਾਂ ਸੌ ਪੈਨਸ਼ਨ ਆ ਗਈ, ਪੰਜ ਹਜ਼ਾਰ ਰੁਪਈਏ ਨਾਲ ਵਧੀਆ ਗੁਜ਼ਾਰਾ ਹੁੰਦਾ।
ਹਾਂਜੀ, ਨਾਲੇ ਤੁਰਦਾ ਫਿਰਦਾ ਹੈ। ਗੁਜ਼ਾਰਾ ਹੁੰਦਾ।
ਤੇ ਹੁਣ ਇਹ ਨਹੀਂ ਕਹਿਣਾ ਕਿ ਅਸੀਂ ਤਾਂ ਬੁੱਢੇ ਨਹੀਂ ਏ, ਪਰ ਆਉਣ ਵਾਲੇ ਸਮੇਂ 'ਚ ਤੁਸੀਂ ਵੀ ਬੁੱਢੇ ਹੋਣਾ।
ਹਾਂ, ਬੁੱਢੇ ਹੋਣਾ ਹੈ।
ਤਾਂ ਫਿਰ ਨਰੇਗਾ ਵਧੀਆ
ਆਵੇ ਬੁੱਢੇ ਹੋਣਾ।
ਹੋਏ ਬੈਠੇ ਹੁਣ ਤੂੰ ਤਾਂ ਬੁੱਢੇ ਤੇ
ਨਾ, ਤਾਂ ਫਿਰ ਬਚਾ ਲਓ ਨਰੇਗਾ ਨੂੰ ਭਾਈ, ਮਿਹਨਤ ਕਰ ਲਓ, ਆਉਣ ਵਾਲੇ ਸਮੇਂ 'ਚ ਤੁਹਾਡੇ ਤੇ ਤੁਹਾਡੇ ਬੱਚਿਆਂ ਦੇ ਕੰਮ ਆਊ।
ਕੰਮ ਆਊਗਾ।
ਤੇ ਲਿਸਟ ਬਣਾਓ ਤਗੜੇ ਹੋ ਕੇ। ਤਾਂ ਸਾਨੂੰ ਹੁਣ ਇਜਾਜ਼ਤ ਦਿਓ, ਮੈਂ ਫਿਰ ਬੋਲ ਬੇਨਤੀ ਕਰੂੰਗਾ ਵੀ ਨਾਰਾ ਪੂਰੇ ਜੋਰਾਂ ਸ਼ੋਰਾਂ ਨਾਲ ਹੋਣਾ ਚਾਹੀਦਾ।
ਸਾਰਾ ਉਹਨੂੰ ਨੰਬਰ ਨੰਬਰ ਵੀ ਦੇ ਦਿਓ।
ਜੈ ਭੀਮ, ਜੈ ਭੀਮ।
ਜੈ ਭਾਰਤ, ਜੈ ਭਾਰਤ।
ਲੈ ਵੀ ਲਿਸਟ ਬਣਾ ਦਿਓ, ਜਿਹੜੇ ਜਿਹੜੇ ਬੰਦੇ ਸਾਡੀ ਕਮੇਟੀ 'ਚ ਵੜਨਾ ਚਾਹੁੰਦੇ ਇਹਨਾਂ ਨੂੰ ਲਿਖਾ ਦਿਆ ਜੀ, ਹੈਨਾ?
ਠੀਕ ਠੀਕ ਹੈ।
ਉਹਨੂੰ ਅਸੀਂ ਫੋਨ 'ਚ ਤਾਲਮੇਲ ਕਰਦੇ ਰਹੀਏ।
ਠੀਕ।
ਓਕੇ ਜੀ ਜਨਾਬ।